ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਭਿੰਡੀਆਂ ਦੀ ਰੈਸਪੀ ਲੈ ਕੇ ਆਈ ਹਾਂ ਫਿਰ ਤੋਂ। ਅੱਜ ਅਸੀਂ ਅਲੱਗ ਤਰੀਕੇ ਨਾਲ ਭਿੰਡੀਆਂ ਬਣਾ ਕੇ ਤਿਆਰ ਕਰਾਂਗੇ। ਇੱਥੇ ਅਸੀਂ ਭਿੰਡੀਆਂ ਲੈ ਲਈਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਪੌਣੇ ਦੇ ਨਾਲ ਸਾਫ਼ ਕਰ ਲਿਆ ਹੈ। ਜਦੋਂ ਭਿੰਡੀਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼-ਸੂਫ ਕਰ ਲਵਾਂਗੇ, ਫਿਰ ਅਸੀਂ ਇਹਨਾਂ ਨੂੰ ਕੱਟ ਕੱਟਾਂਗੇ ਅੱਗੋਂ ਤੋਂ ਪਿੱਛੋਂ, ਤੇ ਫਿਰ ਅਸੀਂ ਇੱਦਾਂ ਲੰਬੇ ਲੰਬੇ ਇਹਨਾਂ ਨੂੰ ਚੀਰੇ ਦੇਵਾਂਗੇ। ਜਿੱਦਾਂ ਜਿੱਦਾਂ ਅਸੀਂ ਭਿੰਡੀ ਕੱਟੀ ਜਾਵਾਂਗੇ, ਨਾਲ ਨਾਲ ਅਸੀਂ ਇੱਦਾਂ ਚੀਰੇ ਦੇਵਾਂਗੇ। ਅਸੀਂ ਜਿਹੜੀ ਅੱਜ ਭਿੰਡੀ ਬਣਾਉਣੀ ਹੈ, ਇਹ ਅਸੀਂ ਭਿੰਡੀ ਭਰ ਕੇ ਬਣਾਵਾਂਗੇ ਸੁੱਕੇ ਮਸਾਲੇ ਵਾਲੀ। ਤੇ ਸਾਰੀਆਂ ਭਿੰਡੀਆਂ ਨੂੰ ਆਪਾਂ ਪਹਿਲਾਂ ਚੀਰੇ ਦੇ ਕੇ ਰੱਖ ਲੈਂਦੇ ਹਾਂ। ਭਿੰਡੀਆਂ ਨੂੰ ਚੀਰੇ ਦੇਣ ਤੋਂ ਬਾਅਦ ਅਸੀਂ ਨਾ ਸੁੱਕਾ ਮਸਾਲਾ ਤਿਆਰ ਕਰਾਂਗੇ। ਉਹਦੇ ਲਈ ਇੱਕ ਕੌਲੀ ਦੇ ਵਿੱਚ ਇੱਕ ਚਮਚ ਅਸੀਂ ਨਮਕ ਦਾ ਪਾ ਦੇਵਾਂਗੇ, ਅੱਧਾ ਕੁ ਚਮਚ ਅਸੀਂ ਪਾਵਾਂਗੇ ਲਾਲ ਮਿਰਚ ਦਾ, ਅੱਧਾ ਚਮਚ ਹੀ ਗਰਮ ਮਸਾਲਾ, ਅੱਧੇ ਚਮਚ ਤੋਂ ਥੋੜ੍ਹੀ ਜਿਹੀ ਵੱਧ ਆਪਾਂ ਹਲਦੀ ਪਾ ਦੇਵਾਂਗੇ, ਅੱਧਾ ਚਮਚ ਹੀ ਅਸੀਂ ਪਾ ਦੇਵਾਂਗੇ ਆਮਚੂਰ ਪਾਊਡਰ ਦਾ। ਇਹ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਚਮਚ ਤੇਲ ਦੇ। ਤੇਲ ਪਾ ਕੇ ਅਸੀਂ ਜਿਹੜਾ ਇਹ ਸੁੱਕਾ ਮਸਾਲਾ ਹੈਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇੱਧਰ ਜਿਹੜਾ ਸਾਡਾ ਮਸਾਲਾ ਤਿਆਰ ਹੋ ਚੁੱਕਾ ਹੈ ਤੇ ਜਿਹੜੀ ਇੱਧਰ ਸਾਡੀਆਂ ਭਿੰਡੀਆਂ ਹੈ, ਉਹ ਵੀ ਆਪਾਂ ਚੀਰੇ ਦੇ ਕੇ ਰੱਖੀਆਂ ਹੋਈਆਂ ਨੇ। ਤੇ ਹੁਣ ਅਸੀਂ ਇਹਨਾਂ ਦਾ ਜਿਹੜਾ ਮਸਾਲਾ ਭਿੰਡੀਆਂ ਦੇ ਵਿੱਚ ਭਰ ਕੇ ਤਿਆਰ ਕਰਾਂਗੇ। ਇੱਦਾਂ ਆਪਾਂ ਥੋੜ੍ਹਾ ਥੋੜ੍ਹਾ ਲੈ ਲਵਾਂਗੇ। ਜੇ ਤੁਸੀਂ ਕਰਦ ਨਾਲ ਫਿਲ ਕਰਨਾ ਚਾਹੁੰਦੇ ਕਰਦ ਨਾਲ, ਪਰ ਹੱਥ ਦੇ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਭਿੰਡੀ ਦੇ ਵਿੱਚ ਮਸਾਲਾ ਭਰਿਆ ਜਾਂਦਾ ਹੈ। ਇੱਦਾਂ ਅਸੀਂ ਸਾਰੀਆਂ ਭਿੰਡੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਮਸਾਲਾ ਭਰੀ ਜਾਵਾਂਗੇ। ਦੇਖੋ, ਜਿਹੜੀਆਂ ਭਿੰਡੀਆਂ ਹੈਗੀਆਂ ਅਸੀਂ ਪਿਆਜ਼ ਪਾ ਕੇ ਬਹੁਤ ਵਾਰ ਬਣਾ ਲਿਆ ਹੈ। ਅੱਜ ਆਪਾਂ ਇੱਦਾਂ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਉਂਦੇ ਹਾਂ ਤੇ ਇਹ ਵੀ ਭਿੰਡੀਆਂ ਜਿਹੜੀਆਂ ਬਹੁਤ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਸਾਰੀਆਂ ਭਿੰਡੀਆਂ ਆਪਾਂ ਇਸੇ ਤਰ੍ਹਾਂ ਭਰ ਕੇ ਰੱਖ ਲੈਂਦੇ ਹਾਂ। ਪਹਿਲਾਂ ਆਪਾਂ ਸਾਰੀਆਂ ਨੂੰ ਭਰ ਲੈਂਦੇ ਹਾਂ, ਫਿਰ ਅਸੀਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਾਂਗੇ। ਭਿੰਡੀਆਂ ਅਸੀਂ ਸਾਰੀਆਂ ਭਰ ਕੇ ਰੱਖ ਲਈਆਂ ਨੇ ਤੇ ਹੁਣ ਅਸੀਂ ਇਹਨਾਂ ਨੂੰ ਕਰਾਂਗੇ ਫਰਾਈ। ਉਹਦੇ ਲਈ ਅਸੀਂ ਗੈਸ ਦੇ ਉੱਤੇ ਰੱਖਾਂਗੇ ਕੜਾਈ, ਇਹਦੇ ਵਿੱਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਭਿੰਡੀਆਂ ਤੇ ਕਰੇਲੇ ਆ ਜਿਹੜੇ ਖਾਸ ਕਰਕੇ ਉਹ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਇਆ ਕਰੋ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਭਿੰਡੀਆਂ ਇੱਕ ਇੱਕ ਕਰਕੇ ਕੜਾਈ ਦੇ ਵਿੱਚ ਪਾ ਦੇਵਾਂਗੇ ਤੇ ਗੈਸ ਨੂੰ ਆਪਾਂ ਰੱਖਾਂਗੇ ਫੁੱਲ। ਸਾਰੀਆਂ ਭਿੰਡੀਆਂ ਕੜਾਈ ਵਿੱਚ ਪਾਉਣ ਤੋਂ ਬਾਅਦ ਇੱਕ ਵਾਰੀ ਅਸੀਂ ਇਹਨਾਂ ਨੂੰ ਖਿਲਾਰ ਦਿੰਦੇ ਹਾਂ ਕੜਾਈ ਦੇ ਵਿੱਚ ਚੰਗੀ ਤਰ੍ਹਾਂ, ਜਿਹੜਾ ਸਾਰੀਆਂ ਭਿੰਡੀਆਂ ਨੂੰ ਸੇਕ ਲੱਗੇ ਇਸ ਤਰ੍ਹਾਂ। ਭਿੰਡੀਆਂ ਅਸੀਂ ਜਿਹੜੀਆਂ ਢੱਕਣੀਆਂ ਨਹੀਂ ਹੈ, ਇਹਨਾਂ ਨੂੰ ਅਸੀਂ ਬਿਨਾਂ ਢੱਕਣ ਦੇ ਬਣਾਉਣਾ ਹੈ। ਭਿੰਡੀਆਂ ਕਦੀ ਵੀ ਢੱਕ ਕੇ ਨਹੀਂ ਬਣਾਈਆਂ ਜਾਂਦੀਆਂ ਹੈ, ਇਹ ਬਿਨਾਂ ਢੱਕਣ ਦੇ ਹੀ ਬਣਦੀਆਂ ਨੇ। ਤੇ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਕੱਲੀ ਕੱਲੀ ਕਰ ਦਿੰਦੇ ਹਾਂ। ਪਹਿਲਾਂ ਆਪਾਂ ਥੋੜ੍ਹੀ ਦੇਰ ਗੈਸ ਨੂੰ ਤੇਜ਼ ਰੱਖਾਂਗੇ ਤੇ ਬਾਅਦ ਵਿੱਚ ਆਪਾਂ ਗੈਸ ਥੋੜ੍ਹਾ ਮੀਡੀਅਮ ਜਿਹਾ ਕਰ ਦੇਵਾਂਗੇ। ਇਸ ਤਰ੍ਹਾਂ ਜਿਹੜੀ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਦੇ ਰਹਾਂਗੇ ਥੋੜ੍ਹੀ ਥੋੜ੍ਹੀ ਦੇਰ ਬਾਅਦ। ਇਹ ਵਾਲੀ ਜਿਹੜੀਆਂ ਭਿੰਡੀਆਂ ਹੈਗੀਆਂ ਮਸਾਲੇ ਵਾਲੀਆਂ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ ਹੈ। ਥੋੜ੍ਹੀ ਹੀ ਦੇਰ ਦੇ ਵਿੱਚ ਦੇਖਿਓ ਸਾਡੀਆਂ ਭਿੰਡੀਆਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਣਾ ਹੈ। ਇੱਧਰ ਜਿਹੜੀਆਂ ਜਿਹੜੀਆਂ ਭਿੰਡੀਆਂ ਸਾਨੂੰ ਲੱਗਦੀਆਂ ਹੈ ਬਣ ਚੁੱਕੀਆਂ ਨੇ, ਉਹਨਾਂ ਨੂੰ ਅਸੀਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ ਚੰਗੀ ਤਰ੍ਹਾਂ।
ਇਹ ਵਾਲੀਆਂ
ਭਿੰਡੀਆਂ ਆਪਾਂ ਸਫ਼ਰ ਤੇ ਲੈ ਕੇ ਵੀ ਜਾ ਸਕਦੇ ਆ, ਕਿਉਂਕਿ ਇਹਨਾਂ ਨੂੰ ਅਸੀਂ ਫਰਾਈ ਕੀਤਾ ਹੈ ਤੇ ਇੱਕ ਤਾਂ ਇਹਦੇ ਵਿੱਚ ਆਪਾਂ ਸੁੱਕਾ ਮਸਾਲਾ ਭਰਿਆ ਹੈ ਤੇ ਇਹ ਬਿਲਕੁਲ ਖਰਾਬ ਨਹੀਂ ਹੁੰਦੀਆਂ ਨੇ।
ਤੇ ਇੱਧਰ ਜਿਹੜੀਆਂ ਸਾਡੀਆਂ ਭਿੰਡੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ, ਤੇ ਇਹਨਾਂ ਭਿੰਡੀਆਂ ਨੂੰ ਅਸੀਂ ਦਹੀਂ ਲੱਸੀ ਦੇ ਨਾਲ, ਰੋਟੀ ਦੇ ਨਾਲ ਖਾ ਸਕਦੇ ਹਾਂ। ਜਦੋਂ ਵੀ ਭਿੰਡੀਆਂ ਜਾਂ ਕਰੇਲੇ ਖਾਣੇ ਹੋਣ ਤੇ ਉਹਦੇ ਨਾਲ ਲੱਸੀ ਜ਼ਰੂਰ ਬਣਾਓ। ਭਿੰਡੀਆਂ ਬਣ ਕੇ ਤਿਆਰ ਹੈ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਭਿੰਡੀਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਸੌਖੀਆਂ ਜਿਹੀਆਂ ਭਿੰਡੀਆਂ ਨੇ, ਬਣਾ ਕੇ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।